ਸ੍ਰੀ ਵਾਹਿਗੁਰੂ ਸਾਹਿਬ ਜੀ।
Education is not the amount of information that is put in the human brain. It must have man-making, character-making, and life-building assimilation of ideas.
ਦੋਸਤੋ, ਇਸ ਵੀਡੀਓ ਵਿੱਚ ਆਪਾਂ ਸਰਬੰਸਦਾਨੀ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਅਤੇ ਗੁਰੂ ਮਾਤਾ ਜੀ ਦੀ ਸ਼ਹਾਦਤ ਬਾਰੇ ਜਾਣਕਾਰੀ ਪ੍ਰਾਪਤ ਕਰਾਂਗੇ। ਪਰ ਉਸ ਤੋਂ ਪਹਿਲਾਂ ਪਿਛਲੀ ਵੀਡੀਓ ਵਿੱਚ ਆਪਾਂ ਸਾਕਾ ਚਮਕੌਰ ਸਾਹਿਬ ਬਾਰੇ ਗੱਲ ਕੀਤੀ ਸੀ। ਚਮਕੌਰ ਸਾਹਿਬ ਦੀ ਇਤਿਹਾਸਕ ਜੰਗ ਵਿੱਚ ਦੋ ਵੱਡੇ ਸਾਹਿਬਜ਼ਾਦਿਆਂ ਅਤੇ 40 ਗੁਰੂ ਸਿੰਘਾਂ ਦੇ ਵਿੱਚੋਂ ਲਗਭਗ 37 ਕੁ ਸਿੰਘਾਂ ਦੀ ਸ਼ਹਾਦਤ ਹੋਈ ਸੀ। ਗੁਰੂ ਗੋਬਿੰਦ ਸਿੰਘ ਜੀ ਚਮਕੌਰ ਦੀ ਗੜ੍ਹੀ ਵਿੱਚੋਂ ਤਿੰਨ ਸਿੰਘਾਂ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਅਤੇ ਭਾਈ ਮਾਨ ਸਿੰਘ ਸਣੇ ਸੁਰੱਖਿਅਤ ਨਿਕਲਣ ਵਿੱਚ ਕਾਮਯਾਬ ਰਹੇ। ਉੱਥੋਂ ਇਹਨਾਂ ਨੇ ਮਾਲਵੇ ਵੱਲ ਦਾ ਰਾਹ ਲਿਆ। ਚਮਕੌਰ ਸਾਹਿਬ ਤੋਂ ਨਿਕਲੇ ਗੁਰੂ ਪੈਦਲ ਚੱਲਦੇ ਹੋਏ ਮਾਛੀਵਾੜੇ ਜਾ ਪੁੱਜੇ। ਉਹਨਾਂ ਸਮਿਆਂ ਵਿੱਚ ਆਬਾਦੀ ਅੱਜ ਦੇ ਮੁਕਾਬਲੇ ਬਹੁਤ ਹੀ ਘੱਟ ਸੀ। ਰਾਹ ਸੁੰਨਸਾਨ ਅਤੇ ਬਹੁਤੀ ਥਾਈਂ ਬੀਆਬਾਨ ਜੰਗਲ ਹੀ ਹੁੰਦੇ ਸਨ। ਗੁਰੂ ਗੋਬਿੰਦ ਸਿੰਘ ਜੀ ਨੇ ਮਾਛੀਵਾੜੇ ਦੇ ਨਜ਼ਦੀਕੀ ਜੰਗਲ ਵਿੱਚ ਠਾਰ ਕੀਤੀ। ਗੁਰੂ ਗੋਬਿੰਦ ਸਿੰਘ ਜੀ ਦੁਆਰਾ ਥਾਪੇ ਗਏ ਪੰਜ ਪਿਆਰਿਆਂ ਵਿੱਚੋਂ ਜੀਵਤ ਭਾਈ ਦਇਆ ਸਿੰਘ ਜੀ ਅਤੇ ਭਾਈ ਧਰਮ ਸਿੰਘ ਜੀ ਹੀ ਬਚੇ ਸਨ। ਉਹ ਵੀ ਅਤੇ ਇੱਕ ਹੋਰ ਸਿੰਘ ਭਾਈ ਮਾਨ ਸਿੰਘ ਜੀ ਇਹ ਮਾਛੀਵਾੜੇ ਦੇ ਜੰਗਲਾਂ ਵਿੱਚ ਗੁਰੂ ਜੀ ਦੇ ਨਾਲ ਸਨ। ਇੱਕ ਵਾਰੀ ਸੋਚੋ ਦੋਸਤੋ, ਕਿੱਥੇ ਅਨੰਦਪੁਰੀ ਵਿੱਚ ਗੁਰੂ ਜੀ ਦੇ ਸ਼ਾਹੀ ਠਾਠ ਬਾਠ ਅਤੇ ਕਿੱਥੇ ਮਾਛੀਵਾੜੇ ਦੇ ਜੰਗਲਾਂ ਵਿੱਚ ਕੰਡਿਆਲੀ ਟਹਿਣੀਆਂ ਨਾਲ ਪਾਟੇ ਹੋਏ ਉਹਨਾਂ ਦੇ ਸਾਰੇ ਰੇਸ਼ਮੀ ਵਸਤਰ। ਘੋੜਿਆਂ ਦੀ ਸ਼ਾਹੀ ਸਵਾਰੀ ਕਰਨ ਵਾਲੇ ਅੱਜ ਨੰਗੇ ਪੈਰ, ਕਈ ਥਾਂ ਪੱਥਰਾਂ, ਢੇਮਾਂ, ਕੰਡਿਆਂ ਨੇ ਵੀ ਜ਼ਖਮੀ ਕੀਤੇ ਹੋਣੇ ਰਾਹ ਵਿੱਚ ਗੁਰੂ ਜੀ ਦੇ ਪੈਰ। ਭੁੱਖੇ ਭਾਣੇ ਪੈਦਲ ਜੰਗਲੀ ਸੁੰਨੀਆਂ ਰਾਹਾਂ ਤੇ ਤੁਰਦੇ ਮਾਛੀਵਾੜੇ ਦੇ ਜੰਗਲਾਂ ਵਿੱਚ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਇਹ ਸੱਚ ਤੇ ਚੱਲਣ, ਧਰਮ ਤੇ ਚੱਲਣ ਦੀ ਕੀਮਤ ਤਾਰ ਰਹੇ ਸਨ ਗੁਰੂ ਜੀ। ਅੱਖਾਂ ਸਾਹਮਣੇ ਜੰਗ ਦੇ ਮੈਦਾਨ ਵਿੱਚ ਆਪਣੇ ਪਿਆਰੇ ਸਿੰਘਾਂ ਦੀਆਂ ਸ਼ਹਾਦਤਾਂ, ਦੋ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਅਤੇ ਬਾਬਾ ਜੁਝਾਰ ਸਿੰਘ ਜੀ ਦੀਆਂ ਸ਼ਹਾਦਤਾਂ। ਇਸ ਤੋਂ ਬਾਅਦ ਵੀ ਗੁਰੂ ਜੀ ਮਾਛੀਵਾੜੇ ਦੇ ਜੰਗਲਾਂ ਵਿੱਚ ਪੂਰੀ ਚੜ੍ਹਦੀ ਕਲਾ ਵਿੱਚ ਸਨ, ਰੱਬ ਦੇ ਸ਼ੁਕਰਾਨੇ ਵਿੱਚ ਸਨ। ਇੱਥੇ ਹੀ ਉਹਨਾਂ ਨੇ ਸ਼ਬਦ ਉਚਾਰਿਆ ਸੀ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਝ ਬਿਨ ਰੋਗ ਰਜਾਈਆਂ ਦਾ ਓੜ੍ਹਨ, ਨਾਗ ਨਿਵਾਸਾਂ ਦੇ ਰਹਿਣਾ। ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ। ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦੇ ਰਹਿਣਾ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ।
ਮਾਛੀਵਾੜੇ ਵਿੱਚ ਹੀ ਗੁਰੂ ਜੀ ਨੇ ਜਦੋਂ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਬਾਰੇ ਪਤਾ ਕਰਾਇਆ ਤਾਂ ਉਹਨਾਂ ਦੀ ਸ਼ਹਾਦਤ ਬਾਰੇ ਉਹਨਾਂ ਨੂੰ ਪਤਾ ਲੱਗਾ ਸੀ। ਇਸ ਸਭ ਦੇ ਬਾਵਜੂਦ ਵੀ ਪਰਮਾਤਮਾ ਦੇ ਸ਼ੁਕਰਾਨੇ ਵਿੱਚ ਰਹਿਣਾ, ਚੜ੍ਹਦੀ ਕਲਾ ਵਿੱਚ ਹੋਣਾ ਗੁਰੂ ਜੀ ਪ੍ਰਤੀ ਅਥਾਹ ਸ਼ਰਧਾ ਨਾਲ ਭਰ ਦਿੰਦਾ ਹੈ। ਮਨ ਵਾਰ-ਵਾਰ ਉਹਨਾਂ ਤੋਂ ਵਾਰੀ ਜਾਂਦਾ ਹੈ, ਨਤਮਸਤਕ ਹੁੰਦਾ ਹੈ। ਦੋਸਤੋ, ਨਸ਼ੇ ਅਤੇ ਨਫ਼ਰਤਾਂ ਵਿੱਚ ਪੈਣ ਤੋਂ ਪਹਿਲਾਂ, ਵਿਦੇਸ਼ੀ ਮਜ਼ਹਬਾਂ ਰਿਲੀਜਨਾਂ ਨੂੰ ਅਪਣਾਉਣ ਤੋਂ ਪਹਿਲਾਂ, ਧਰਮ ਪਰਿਵਰਤਨ ਤੋਂ ਪਹਿਲਾਂ ਥੋੜ੍ਹੇ ਆਪਣੇ ਇਸ ਇਤਿਹਾਸ, ਮਾਣਮੱਤੇ ਇਤਿਹਾਸ ਨੂੰ ਤਾਂ ਯਾਦ ਕਰੋ। ਗੁਰੂਆਂ ਲਈ ਕੌਣ ਹਿੰਦੂ, ਕੌਣ ਦਲਿਤ, ਕੌਣ ਪਰਾਇਆ ਸੀ, ਸਭਨਾਂ ਪ੍ਰਤੀ ਉਹਨਾਂ ਦਾ ਪਿਆਰ। ਬਾਣੀ ਵਿੱਚ ਨਾਮੀ ਭਗਤਾਂ ਨੂੰ ਗੁਰਬਾਣੀ ਦੇ ਬਰਾਬਰ ਥਾਂ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਨਾਮੀ ਭਗਤਾਂ ਨੂੰ ਗੁਰਬਾਣੀ ਦੇ ਬਰਾਬਰ ਥਾਂ। ਲਾਲਚ ਨਫ਼ਰਤਾਂ ਵਿੱਚ ਆ ਕੇ ਧਰਮ ਪਰਿਵਰਤਨ ਕਰਨ ਵਾਲਿਓ, ਇੱਕ ਵਾਰੀ ਤਾਂ ਸੋਚਿਓ, ਗੁਰੂ ਜੀ ਦੀ ਇਹ ਮਹਾਨ ਕੁਰਬਾਨੀ ਸੱਚ ਲਈ, ਧਰਮ ਲਈ, ਸਾਡੇ ਲਈ ਹੀ ਤਾਂ ਸੀ। ਬਾਕੀ ਤੁਹਾਡੀ ਆਪਣੀ ਮਰਜ਼ੀ, ਆਪਣੀ ਸੋਚ। ਮਾਛੀਵਾੜੇ ਤੋਂ ਗੁਰੂ ਜੀ ਰਾਏਕੋਟ ਮਾਲਵੇ ਵੱਲ ਨਿਕਲ ਗਏ, ਬਾਕੀ ਫੇਰ ਕਦੇ। ਆਪਾਂ ਇਸ ਵੀਡੀਓ ਵਿੱਚ ਛੋਟੇ ਸਾਹਿਬਜ਼ਾਦਿਆਂ ਅਤੇ ਗੁਰੂ ਮਾਤਾ ਜੀ ਦੀ ਸ਼ਹਾਦਤ ਬਾਰੇ ਗੱਲ ਕਰਨੀ ਸੀ। ਚਲੋ ਸ਼ੁਰੂ ਕਰਦੇ ਹਾਂ। ਹਾਂ ਮਿੱਤਰੋ, ਜੇ ਇਹ ਵੀਡੀਓ ਠੀਕ ਲੱਗ ਰਹੀ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਇਹ ਵਿਚਾਰ ਦੂਜਿਆਂ ਤੱਕ ਵੀ ਪਹੁੰਚ ਸਕਣ। ਚੈਨਲ ਨੂੰ ਇਹੋ ਜਿਹੀਆਂ ਐਜੂਕੇਸ਼ਨਲ ਵੀਡੀਓ ਲਈ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਆਪਾਂ ਅਨੰਦਪੁਰੀ ਨੂੰ ਕਿਵੇਂ ਛੱਡਣਾ ਪਿਆ, ਇਸ ਵੀਡੀਓ ਵਿੱਚ ਇਹ ਜਾਣਿਆ ਸੀ ਕਿ ਅਨੰਦਪੁਰ ਕਿਲ੍ਹੇ ਤੋਂ ਸਿਰਸਾ ਪਾਰ ਪੁੱਜਦੇ ਪੁੱਜਦੇ ਗੁਰੂ ਪਰਿਵਾਰ ਨੂੰ ਵਿਛੋੜਾ ਪੈ ਗਿਆ ਸੀ। ਸਿਰਸਾ ਦਰਿਆ ਪਾਰ ਕਰਦੇ ਕਰਦੇ guru gobind ਸਿੰਘ ਜੀ ਦੀ ਮਾਤਾ, ਮਾਤਾ ਗੁਜਰੀ ਜੀ ਅਤੇ guru gobind ਸਿੰਘ ਜੀ ਦੇ ਦੋ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਬਾਕੀਆਂ ਤੋਂ ਵਿਛੜ ਕੇ ਇਕੱਲੇ ਰਹਿ ਗਏ ਸਨ। ਉਹਨਾਂ ਨਾਲ ਸਿਰਫ ਇੱਕ ਰਸੋਈਆ ਗੰਗੂ ਹੀ ਸਿਰਸਾ ਪਾਰ ਕਰਨ ਤੋਂ ਬਾਅਦ ਨਾਲ ਬਚਿਆ ਸੀ। ਦਰਿਆਵਾਂ ਦੇ ਕੰਢੇ ਵੇਖੋ ਤਾਂ ਅੱਜ ਵੀ ਬਿਆਬਾਨ ਜੰਗਲ ਜਿਹੇ ਹੀ ਹੁੰਦੇ ਹਨ। ਉਸ ਵੇਲੇ ਵੀ ਤਾਂ ਇਹੋ ਕੁਝ ਹੀ ਹੋਣਾ। ਸਿਰਸਾ ਦਰਿਆ ਪਾਰ ਕਰਨ ਉਪਰੰਤ ਹੋ ਸਕਦਾ ਹੈ ਕਿ ਉਹ ਕੁਝ ਦੇਰ ਸਿਰਸਾ ਪਾਰ ਰੁਕੇ ਹੋਣ। ਸ਼ਾਇਦ ਗੁਰੂ ਜੀ ਜਾਂ ਉਹਨਾਂ ਦੇ ਸਿੰਘਾਂ ਵਿੱਚੋਂ ਕੋਈ ਉਹਨਾਂ ਤੱਕ ਪਹੁੰਚ ਕਰੇ, ਪਰ ਸ਼ਾਇਦ ਜੰਗ ਵਿੱਚ ਕੀ ਵਾਪਰ ਰਿਹਾ ਹੋਣਾ ਇਸ ਦਾ ਅੰਦਾਜ਼ਾ ਮਾਤਾ ਗੁਜਰੀ ਜੀ ਨੇ ਲਾ ਹੀ ਲਿਆ ਹੋਵੇਗਾ। ਇੱਥੋਂ ਮਾਤਾ ਗੁਜਰੀ ਜੀ ਆਪਣੇ ਪੋਤਿਆਂ ਨੂੰ ਸੁਰੱਖਿਅਤ ਕੱਢਣ ਲਈ ਨਿਕਲ ਗਏ ਹੋਣੇ। ਉਹਨਾਂ ਦੇ ਨਾਲ ਗੰਗੂ ਰਸੋਈਆ ਹੀ ਸੀ। ਗੁਰਮਾਤਾ ਜੀ ਅਤੇ ਗੁਰੂ ਪੁੱਤਰਾਂ ਨੇ ਕਿੱਧਰ ਜਾਣਾ ਸੀ? ਗੰਗੂ ਉਹਨਾਂ ਨੂੰ ਆਪਣੇ ਪਿੰਡ ਮੋਰਿੰਡੇ ਦੇ ਨਜ਼ਦੀਕ ਪਿੰਡ ਸਹੇੜੀ ਵੱਲ ਲੈ ਤੁਰਿਆ। ਗੁਰੂ ਜੀ ਦੀ ਭਾਲ ਵਿੱਚ ਮੁਗਲ ਫੌਜਾਂ, ਹਾਕਮ ਸਭ ਲੱਗੇ ਹੋਏ ਸਨ। ਉਹਨਾਂ ਸਮਿਆਂ ਵਿੱਚ ਜੋ ਗੁਰੂ ਜੀ ਦਾ ਸਾਥ ਦਿੰਦਾ ਜਾਂ ਉਹਨਾਂ ਦੇ ਪਰਿਵਾਰ ਦਾ ਸਾਥ ਦਿੰਦਾ, ਉਸ ਦੀ ਮੌਤ, ਉਸ ਦੇ ਪਰਿਵਾਰ ਦੀ ਦਰਦਨਾਕ ਮੌਤ ਪੱਕੀ ਸੀ। ਗੰਗੂ ਭੱਜਣ ਦੀ ਥਾਂ ਹੌਸਲਾ ਕਰਕੇ ਉਹਨਾਂ ਨੂੰ ਆਪਣੇ ਪਿੰਡ ਸਹੇੜੀ ਲੈ ਹੀ ਗਿਆ।
ਜਦੋਂ ਕਈ ਸਿੰਘ ਤੱਕ ਬੇਦਾਵਾ ਲਿਖ ਕੇ ਦੇ ਗਏ ਸਨ, ਉਸ ਵੇਲੇ ਵੀ ਅਨੰਦਪੁਰ ਟਿਕਣਾ ਅਤੇ ਫਿਰ ਮਾੜੇ ਸਮੇਂ ਵਿੱਚ ਗੁਰੂ ਮਾਤਾ ਅਤੇ ਗੁਰੂ ਪੁੱਤਰਾਂ ਨੂੰ ਛੱਡ ਕੇ ਭੱਜਣ ਦੀ ਥਾਂ ਹੌਸਲਾ ਕਰਕੇ ਆਪਣੇ ਪਿੰਡ ਸਹੇੜੀ ਆਪਣੇ ਘਰ ਲੈ ਜਾਣਾ, ਇਹ ਉਸ ਦੀ ਸਿਫਤ ਹੀ ਸੀ। ਪਰ ਸ਼ਾਇਦ ਉਸ ਦੀ ਕਿਸਮਤ ਵਿੱਚ ਬਦਨਾਮੀ ਹੀ ਲਿਖੀ ਗਈ ਸੀ। ਦੱਸਦੇ ਹਨ ਕਿ ਇਤਿਹਾਸ ਅਤੇ ਸਾਖੀਕਾਰਾਂ ਨੇ ਲਿਖਿਆ ਹੈ ਕਿ ਸਹੇੜੀ ਗੰਗੂ ਦੇ ਪਿੰਡ ਜਦੋਂ ਉਹ ਆਪਣੇ ਘਰ ਰਾਤ ਜਦੋਂ ਮਾਤਾ ਗੁਜਰੀ ਜੀ ਨੂੰ ਸੋਨੇ ਦੀਆਂ ਮੋਹਰਾਂ ਸਾਂਭਦੇ ਹੋਏ ਵੇਖਦਾ ਹੈ ਤਾਂ ਉਸ ਦੀ ਨੀਅਤ ਖੋਟੀ ਹੋ ਜਾਂਦੀ ਹੈ। ਸੋਨੇ ਦੀਆਂ ਮੋਹਰਾਂ ਵੇਖ ਕੇ ਲਾਲਚ ਸ਼ੁਰੂ ਹੋ ਗਿਆ। ਉਸਨੇ ਮੋਰਿੰਡੇ ਦੇ ਕੋਤਵਾਲ ਕੋਲ ਜਾ ਕੇ ਇਹਨਾਂ ਦੀ ਸੂਹ ਦੇ ਕੇ ਗ੍ਰਿਫਤਾਰੀ ਕਰਵਾ ਦਿੱਤੀ। ਗੁਰੂ ਮਾਤਾ ਅਤੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਕੇ ਬਸੀ ਦੇ ਥਾਣੇ ਲਿਜਾ ਕੇ ਠੰਡੇ ਬੁਰਜ ਵਿੱਚ ਕੈਦ ਕਰ ਦਿੱਤਾ ਗਿਆ। ਉਸ ਵੇਲੇ ਦਾ ਬਸੀ ਕਸਬੇ ਦਾ ਥਾਣਾ ਹੁਣ ਇਸ ਨੂੰ ਫਤਿਹਗੜ੍ਹ ਕਸਬੇ ਦੇ ਖੇਤਰ ਨਾਲ ਜਾਣਿਆ ਜਾਂਦਾ ਹੈ। ਅੱਜ ਦੇ Fatehgarh Sahib ਅਤੇ ਉਸ ਸਮੇਂ ਦੇ ਬਸੀ ਕਸਬੇ ਦੇ ਥਾਣੇ ਤੋਂ ਅਗਲੇ ਦਿਨ ਸਾਹਿਬਜ਼ਾਦਿਆਂ ਨੂੰ ਸਰਹੰਦ ਦੇ ਸੂਬੇਦਾਰ ਵਜ਼ੀਰ ਖਾਨ ਦੀ ਕਚਹਿਰੀ ਵਿੱਚ ਪੇਸ਼ ਕੀਤਾ ਗਿਆ। ਇਸ ਘਟਨਾ ਬਾਰੇ ਕਈ ਸਾਖੀਆਂ, ਕਹਾਣੀਆਂ ਪ੍ਰਚਲਿਤ ਹਨ, ਪਰ ਆਪਾਂ ਪ੍ਰਮਾਣਿਕ ਗੱਲ ਹੀ ਕਰਾਂਗੇ। ਸਰਹੰਦ ਵਜ਼ੀਰ ਖਾਨ ਦੀ ਕਚਹਿਰੀ ਵਿੱਚ ਸਾਰਾ ਜ਼ੋਰ ਸੂਬਾ ਸਰਹੰਦ ਦਾ ਗੁਰੂ ਪੁੱਤਰਾਂ ਨੂੰ ਇਸਲਾਮ ਕਰਾਉਣ ਉੱਪਰ ਲੱਗਾ ਹੋਇਆ ਸੀ। ਉਹ ਚਾਹੁੰਦਾ ਸੀ ਕਿ ਗੁਰੂ ਦੇ ਪੁੱਤਰ ਇਸਲਾਮ ਵਿੱਚ ਆ ਜਾਣ। ਗੁਰੂ ਗੋਬਿੰਦ ਸਿੰਘ ਜੀ ਮੁਗਲ ਬਾਦਸ਼ਾਹੀ ਦੇ ਬਾਗੀ ਭਗੌੜੇ ਸਨ। ਗੁਰੂ ਪੁੱਤਰਾਂ ਨੂੰ ਸਜ਼ਾਵਾਂ ਦੇ ਡਰਾਵੇ ਦਿੱਤੇ ਗਏ। ਉਹਨਾਂ ਨੂੰ ਇਸਲਾਮ ਅਪਣਾਉਣ ਤੇ ਛੱਡਣ ਦਾ ਲਾਲਚ, ਇਸ ਤੋਂ ਇਲਾਵਾ ਵੀ ਹੋਰ ਦੁਨਿਆਵੀ ਲਾਲਚ ਜਿਵੇਂ ਹੂਰਾਂ ਦੇ ਡੋਲੇ, ਧਨ ਸੰਪਤੀ ਸਭ ਕੁਝ ਦਿੱਤਾ ਹੀ ਗਿਆ ਹੋਣਾ। ਕਹਿੰਦੇ ਨੇ ਨਾ ਜਰ ਜੋਰੂ ਜ਼ਮੀਨ ਇਹੋ ਲਾਲਚ ਦੇ ਕਾਰਨ ਹੁੰਦੇ ਹਨ। ਉਹਨਾਂ ਨੂੰ ਹਰ ਤਰ੍ਹਾਂ ਦਾ ਲਾਲਚ ਦਿੱਤਾ ਗਿਆ ਹੋਵੇਗਾ, ਪਰ ਗੁਰੂ ਪੁੱਤਰ ਉਹ ਡੋਲੇ ਨਾ। ਦੋਸਤੋ, ਇਸ ਦਾ ਵੀ ਕਾਰਨ ਹੈ, ਗੁਰੂ ਪੁੱਤਰ ਦਾਦੀ ਮਾਤਾ ਗੁਜਰੀ ਜੀ ਦੀ ਰੇਖ ਹੇਠ ਪਲੇ ਸਨ। ਮਾਤਾ ਗੁਜਰੀ ਜੀ ਸਿੱਖ ਇਤਿਹਾਸ ਦੀ ਉਹ ਸ਼ਖਸੀਅਤ ਹਨ ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ, ਜਿਨ੍ਹਾਂ ਦਾ ਬਚਪਨ ਵਿੱਚ ਨਾਮ ਬਾਲ ਗੋਬਿੰਦ ਰਾਏ ਸੀ, ਜਦੋਂ ਉਹਨਾਂ ਦੀ ਉਮਰ 9 ਕੁ ਸਾਲ ਸੀ, ਉਹਨਾਂ ਦਾ ਪਾਲਣ ਪੋਸ਼ਣ ਕੀਤਾ। ਗੁਰੂ ਗੋਬਿੰਦ ਸਿੰਘ ਜੀ ਦੀ ਜੋ ਵੀ ਸ਼ਖਸੀਅਤ ਸੀ, ਉਸ ਨੂੰ ਘੜਨ ਵਿੱਚ ਮਾਤਾ ਗੁਜਰੀ ਜੀ ਦਾ ਬਹੁਤ ਹੀ ਵੱਡਾ ਯੋਗਦਾਨ ਸੀ। ਛੋਟੇ ਸਾਹਿਬਜ਼ਾਦੇ ਵੀ ਦਾਦੀ ਦੀ ਦੇਖ ਰੇਖ ਹੇਠ ਹੀ ਪਲ ਰਹੇ ਸਨ। ਉਹ ਧਰਮ ਦੇ ਰਾਹ ਤੋਂ ਕਿਵੇਂ ਡੋਲਦੇ? ਸੂਬੇ ਸਰਹੰਦ ਦੀ ਕਚਹਿਰੀ ਵਿੱਚ ਪਿਤਾ ਪੁਰਖਿਆਂ ਦੇ ਧਰਮ ਤੇ ਛੋਟੇ ਸਾਹਿਬਜ਼ਾਦੇ ਡਟੇ ਰਹੇ। ਉਹਨਾਂ ਨੂੰ ਉਸ ਦਿਨ ਸਰਹੰਦ ਦੀ ਕਚਹਿਰੀ ਵਿੱਚ ਕਾਜੀ ਨੇ ਕਸੂਰਵਾਰ ਹੋਣ ਦਾ ਫਤਵਾ ਦੇ ਦਿੱਤਾ। ਸ਼ਾਮੀਂ ਉਹਨਾਂ ਨੂੰ ਬਸੀ ਥਾਣੇ ਅੰਦਰ ਠੰਡੇ ਬੁਰਜ ਵਿੱਚ ਪਹੁੰਚਾ ਦਿੱਤਾ ਗਿਆ, ਜਿੱਥੇ ਦਾਦੀ ਮਾਤਾ ਪਹਿਲੇ ਹੀ ਮੌਜੂਦ ਸੀ। ਇੱਥੇ ਅੱਜਕੱਲ੍ਹ ਗੁਰਦੁਆਰਾ ਠੰਡਾ ਬੁਰਜ ਬਣਿਆ ਹੋਇਆ ਹੈ। ਰਾਤੀ ਮਾਤਾ ਗੁਜਰੀ ਜੀ ਆਪਣੇ ਪੋਤਿਆਂ ਨੂੰ ਧਰਮ ਉੱਤੇ ਦ੍ਰਿੜ ਰਹਿਣ ਦੀ ਸਿੱਖਿਆ ਦਿੰਦੇ ਹੀ ਰਹੇ ਹੋਣੇ। ਦੋਸਤੋ, ਅੱਜਕੱਲ੍ਹ ਦਸੰਬਰ ਮਹੀਨੇ ਦੀ 25-26 ਦੀਆਂ ਤਰੀਕਾਂ ਦੇ ਦਿਨ ਇਹ ਬਣਦੇ ਹਨ। ਇਹਨਾਂ ਦਿਨਾਂ ਵਿੱਚ ਪੋਹ ਦੀਆਂ ਠੰਡਾਂ ਅਤੇ ਉੱਪਰੋਂ ਹੌਸਲੇ ਤੋੜਨ ਲਈ ਠੰਡੇ ਬੁਰਜ ਵਿੱਚ ਕੈਦ, ਭੁੱਖੇ ਭਾਣੇ ਰੱਖਣ ਦਾ ਹੁਕਮ।
ਇੱਥੇ ਇੱਕ ਇਤਿਹਾਸਕ ਘਟਨਾ ਦਾ ਜ਼ਿਕਰ ਕਰਨਾ ਵੀ ਬਣਦਾ ਹੈ। ਦੱਸਦੇ ਹਨ ਕਿ ਸੂਬਾ ਸਰਹੰਦ ਦੀ ਕਚਹਿਰੀ ਉਸ ਦੀ ਹਵਾਲਾਤ ਦੇ ਇੱਕ ਕਰਮਚਾਰੀ ਮੋਤੀ ਰਾਮ, ਜਿਨ੍ਹਾਂ ਨੂੰ ਆਪਾਂ ਸਤਿਕਾਰ ਨਾਲ ਭਾਈ ਮੋਤੀ ਰਾਮ ਜੀ ਹੀ ਕਹਾਂਗੇ, ਉਹਨਾਂ ਨੇ ਕੋਸਾ ਦੁੱਧ ਪਿਆ ਕੇ ਮੁਗਲੀ ਹੁਕਮ ਅਦੂਲੀ ਕਰ ਗੁਰੂ ਪੁੱਤਰਾਂ ਤੇ ਗੁਰੂ ਮਾਤਾ ਦੀ ਸੇਵਾ ਕੀਤੀ। ਪਤਾ ਲੱਗਣ ਤੇ ਉਸ ਨੂੰ ਇਸਲਾਮੀ ਕਾਨੂੰਨ ਮੁਤਾਬਕ ਸਜ਼ਾ ਦਿੱਤੀ ਗਈ। ਪੁੱਤਰ ਨੂੰ ਵੇਲਣੇ ਵਿੱਚ ਪਾ ਕੇ ਉਸ ਦੀਆਂ ਅੱਖਾਂ ਸਾਹਮਣੇ ਜਿਉਂਦਾ ਮਾਰ ਦਿੱਤਾ ਗਿਆ ਅਤੇ ਬਾਅਦ ਵਿੱਚੋਂ ਉਸ ਦਾ ਵੀ ਕਤਲ ਕਰ ਦਿੱਤਾ ਗਿਆ। ਛੋਟੇ ਸਾਹਿਬਜ਼ਾਦੇ ਅਗਲੇ ਦਿਨ ਫੇਰ ਸੂਬਾ ਸਰਹੰਦ ਵਜ਼ੀਰ ਖਾਨ ਦੀ ਕਚਹਿਰੀ ਵਿੱਚ ਪੇਸ਼ ਕੀਤੇ ਗਏ। ਇੱਥੇ ਇਹਨਾਂ ਨੂੰ ਫੇਰ ਇਸਲਾਮ ਅਪਣਾਉਣ ਤੇ ਸਜ਼ਾ ਮਾਫੀ ਦਾ ਲਾਲਚ ਦਿੱਤਾ ਗਿਆ, ਪਰ ਗੁਰੂ ਪੁੱਤਰ ਉਹ ਪਿਓ ਦਾਦੇ ਵਾਂਗੂ ਅਡੋਲ ਰਹੇ। ਅਖੀਰ ਵਿੱਚ ਕਾਜੀ ਨੇ ਜਿਉਂਦਿਆਂ ਨੀਹਾਂ ਵਿੱਚ ਚੁਣਵਾ ਕੇ ਮਾਰਨ ਦਾ ਸ਼ਰੀਆ ਇਸਲਾਮੀ ਕਾਨੂੰਨ ਮੁਤਾਬਕ ਫੈਸਲਾ ਸੁਣਾ ਦਿੱਤਾ। ਇਤਿਹਾਸ ਵਿੱਚ ਦਰਜ ਹੈ ਕਿ 27 ਦਸੰਬਰ 1704 ਈਸਵੀ ਸਵੇਰੇ ਸਵੇਰੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਜਿਉਂਦੇ ਚਿਣਵਾ ਕੇ ਤਸੀਹੇ ਦੇ ਕੇ ਕਤਲ ਕਰਵਾ ਦਿੱਤਾ ਗਿਆ।
ਵਾਹਿਗੁਰੂ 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 ਵਾਹਿਗੁਰੂ।
ਧੰਨ ਨੇ ਗੁਰੂ ਪੁੱਤਰ ਜਿਨ੍ਹਾਂ ਨੇ ਧਰਮ ਨਾ ਛੱਡਿਆ, ਸਰੀਰ ਛੱਡਣਾ ਬਿਹਤਰ ਸਮਝਿਆ। ਦੱਸਦੇ ਹਨ ਕਿ ਪੋਤਿਆਂ ਦੀ ਸ਼ਹਾਦਤ ਦਾ ਪਤਾ ਲੱਗਣ ਤੇ ਮਾਤਾ ਗੁਜਰੀ ਜੀ ਵੀ ਆਪਣੀ ਨਾਸ਼ਵਾਨ ਦੇਹ ਤਿਆਗ ਗਏ। ਇੰਜ ਸਰਹਿੰਦ ਦੀ ਧਰਤੀ ਤੇ ਗੁਰੂ ਮਾਤਾ ਅਤੇ ਛੋਟੇ ਸਾਹਿਬਜ਼ਾਦੇ ਧਰਮ ਹੇਤ ਕੁਰਬਾਨ ਹੋ ਗਏ। ਮੁਗਲ ਸ਼ਾਸਕਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਵਾਂਗ ਹੀ ਮ੍ਰਿਤਕ ਗੁਰੂ ਮਾਤਾ ਅਤੇ ਗੁਰੂ ਪੁੱਤਰਾਂ ਦੀ ਦੇਹ ਰੋਲਣ, ਅਪਮਾਨ ਕਰਨ ਦੀ ਕੋਸ਼ਿਸ਼ ਕੀਤੀ। ਉਹਨਾਂ ਦੇ ਸਰੀਰਾਂ ਦੇ ਅੰਤਮ ਕਿਰਿਆ ਕਰਮ, ਸੰਸਕਾਰ ਆਦਿ ਕਰਨ ਤੇ ਰੋਕ ਅਤੇ ਸ਼ਵ ਦੇਹਾਂ ਰੁਲਣ ਲਈ ਛੱਡ ਦਿੱਤੀਆਂ। ਉਸ ਵੇਲੇ ਇੱਕ ਵਿਅਕਤੀ ਟੋਡਰ ਮੱਲ, ਜੋ ਕਿੱਤੇ ਤੋਂ ਜੌਹਰੀ ਸੀ, ਹਿੰਮਤ ਕਰਕੇ ਅੱਗੇ ਆਇਆ। ਉਸਨੇ ਵਜ਼ੀਰ ਖਾਨ ਦੇ ਦਰਬਾਰ ਵਿੱਚ ਪਹੁੰਚ ਕਰਕੇ ਗੁਰਮਾਤਾ ਅਤੇ ਗੁਰਪੁੱਤਰਾਂ ਦੀ ਮ੍ਰਿਤਕ ਦੇਹਾਂ ਦੇ ਸੰਸਕਾਰ ਕਰਨ ਦੀ ਆਗਿਆ ਮੰਗੀ। ਜਵਾਬ ਅੱਗੋਂ ਟਰਕਾਉਣ ਵਾਲਾ ਹੀ ਸੀ। ਉਸ ਨੂੰ ਤੰਜ ਕੱਸਦੇ ਹੋਏ ਕਿਹਾ ਗਿਆ ਕਿ ਜਿੰਨੀ ਜਗ੍ਹਾ ਧਰਤੀ ਤੇ ਉਹ ਸੋਨੇ ਦੀਆਂ ਮੋਹਰਾਂ ਵਿਛਾ ਦੇਵੇਗਾ, ਓਨੀ ਧਰਤੀ ਉਸ ਨੂੰ ਸੰਸਕਾਰ ਲਈ ਮਿਲ ਜਾਵੇਗੀ। ਧੰਨ ਨੇ ਭਾਈ ਅੱਤ ਦੇ ਸਤਿਕਾਰਯੋਗ ਟੋਡਰ ਮੱਲ ਜੀ। ਜਦੋਂ ਉਹ ਇੰਜ ਕਰ ਮੋਹਰਾਂ ਵਿਛਾ ਕੇ ਸੰਸਕਾਰ ਲਈ ਭੂਮੀ ਖਰੀਦਣ ਲਈ ਤਿਆਰ ਹੋ ਗਏ ਤਾਂ ਫਿਰ ਸੂਬਾ ਸਰਹੰਦ ਨੇ ਅੜਿੱਕਾ ਲਾ ਦਿੱਤਾ। ਹੁਣ ਵਿਛਾ ਕੇ ਨਹੀਂ, ਸਗੋਂ ਮੋਹਰਾਂ ਖੜ੍ਹੀਆਂ ਕਰਕੇ ਭੂਮੀ ਦੇਣ ਦੀ ਸ਼ਰਤ ਲਗਾ ਦਿੱਤੀ ਉਸਨੇ। ਧੰਨ ਨੇ ਗੁਰੂ ਪ੍ਰੇਮੀ, ਉਸਨੇ ਆਪਣਾ ਸਭ ਕੁਝ ਵੇਚ ਵੱਟ ਕੇ ਮੋਹਰਾਂ ਖੜ੍ਹੀਆਂ ਕਰਕੇ ਸੰਸਕਾਰ ਲਈ ਜਗ੍ਹਾ ਲੈ ਲਈ ਅਤੇ ਪੂਰੇ ਸਤਿਕਾਰ ਨਾਲ ਗੁਰਮਾਤਾ ਮਾਤਾ ਗੁਜਰੀ ਜੀ ਅਤੇ ਗੁਰੂ ਜੀ ਦੇ ਛੋਟੇ ਸਾਹਿਬਜ਼ਾਦਿਆਂ ਬਾਬਾ ਜੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਦਾ ਸੰਸਕਾਰ ਕਰ ਦਿੱਤਾ। ਇੰਜ ਗੁਰੂ ਪਰਿਵਾਰ ਦੀਆਂ ਮ੍ਰਿਤਕ ਦੇਹਾਂ ਨੂੰ ਰੋਲਣ ਦਾ ਸੁਪਨਾ ਭਾਈ ਟੋਡਰ ਮੱਲ ਜੀ ਨੇ ਅਸਫਲ ਕਰ ਦਿੱਤਾ। ਸੋ ਮਿੱਤਰੋ, ਇਹ ਹੈ ਸਰਹੰਦ ਵਿਖੇ ਗੁਰਮਾਤਾ ਅਤੇ ਗੁਰਪੁੱਤਰਾਂ ਦੇ ਸ਼ਹਾਦਤ ਦੀ ਗਾਥਾ।
ਇਹਨਾਂ ਅਦੁੱਤੀਆਂ ਸ਼ਹਾਦਤਾਂ ਨੂੰ ਯਾਦ ਕਰਨ ਲਈ ਹੀ ਹਰ ਸਾਲ ਦਸੰਬਰ ਦੇ ਅੱਧ ਵਿੱਚ ਸ਼ਹੀਦੀ ਪਖਵਾੜਾ ਮਨਾਇਆ ਜਾਂਦਾ ਹੈ, ਜਿਸ ਨੂੰ ਰੂਪਨਗਰ ਵੱਲ ਸਭਾ ਸ਼ਹੀਦੀ ਸਭਾ ਕਹਿੰਦੇ ਹਨ, ਕੁਝ ਲੋਕ ਸ਼ਹੀਦੀ ਜੋੜ ਮੇਲਾ। ਇਹ ਅਨੰਦਪੁਰੋਂ ਦਸ਼ਮੇਸ਼ ਪਿਤਾ ਜੀ ਦੇ ਚੱਲਣ ਅਤੇ ਸਰਹੰਦ ਵਿਖੇ ਗੁਰੂ ਪੁੱਤਰਾਂ ਅਤੇ ਗੁਰੂ ਮਾਤਾ ਜੀ ਦੀ ਸ਼ਹਾਦਤ ਵਾਲੇ ਸਥਾਨ Fatehgarh Sahib ਤੇ ਜਾ ਕੇ ਸਮਾਪਨ ਕਰਦਾ ਹੈ। ਧੰਨ ਨੇ ਸਰਬੰਸਦਾਨੀ ਦਸ਼ਮੇਸ਼ ਪਿਤਾ ਸ੍ਰੀ guru gobind singh ji. ਬਚਪਨ ਵਿੱਚ ਪਿਤਾ ਧਰਮ ਹੇਤ ਕੁਰਬਾਨ ਹੋਏ, ਫਿਰ ਇਹਨਾਂ ਦਿਨਾਂ ਵਿੱਚ ਚਾਰੋਂ ਪੁੱਤਰ ਅਤੇ ਮਾਤਾ ਵੀ ਧਰਮ ਹੇਤ ਕੁਰਬਾਨ ਕਰ ਦਿੱਤੇ। ਆਓ ਆਪਾਂ ਵੀ ਉਹਨਾਂ ਦੀ ਸ਼ਹਾਦਤ ਕੁਰਬਾਨੀ ਨੂੰ ਯਾਦ ਕਰੀਏ, ਜ਼ਿੰਦਗੀ ਵਿੱਚ ਧਰਮ ਤੇ ਚੱਲਣ ਦਾ ਪ੍ਰਣ ਕਰੀਏ। ਅੱਜ ਤੇ ਕੋਈ ਸੂਬਾ ਸਰਹੰਦ ਜਾਂ ਔਰੰਗਜ਼ੇਬ, ਇਸਲਾਮ ਜਾਂ ਮੌਤ, ਇਸ ਵਿੱਚੋਂ ਇੱਕ ਚੁਣੋ, ਇਹ ਨਹੀਂ ਕਹਿੰਦਾ। ਫੇਰ ਕਿਉਂ ਅਸੀਂ ਧਰਮ ਛੱਡਦੇ ਜਾ ਰਹੇ ਹਾਂ? ਧਰਮ ਦੇ ਨਾਂ ਤੇ ਬਸ ਭੇਖ, ਹੁਣ ਉਹ ਵੀ ਛੱਡਦੇ ਜਾ ਰਹੇ ਹਾਂ। ਆਪਣਿਆਂ ਨਾਲ ਨਫ਼ਰਤ ਅਤੇ ਵਿਦੇਸ਼ੀ ਮਜ਼ਹਬਾਂ ਰਿਲੀਜਨਾਂ ਨਾਲ ਮੁਹੱਬਤ, ਉਹਨਾਂ ਵਿੱਚ ਹੀ ਕਨਵਰਟ ਹੋ ਜਾਣਾ, ਇਹ ਚੰਗੀ ਗੱਲ ਨਹੀਂ ਮਿੱਤਰੋ। ਅੰਤ ਵਿੱਚ ਮਿੱਤਰੋ, ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਇਹੋ ਜਿਹੀਆਂ ਹੋਰ ਵੀਡੀਓਜ਼ ਲਈ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।